ਕੁਛ ਨਹੀਂ ਮਿਲਦਾ ਸਾਨੂੰ ਜੀ ਇਹਦੇ ਵਿੱਚ।
ਉਹਨਾਂ ਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ, ਉਹਨੇ ਇਸ ਗੱਲ ਬਾਰੇ ਕੋਈ ਧਿਆਨ ਨਹੀਂ ਦਿੱਤਾ ਹੈਗਾ ਵੀ ਦੁਨੀਆ ਬਿਮਾਰ ਹੁੰਦੀ ਆ।
ਜਿਹੜੀ ਮੌਜੂਦਾ ਸਰਕਾਰ ਆ, ਉਹਨੇ ਵੀ ਕੁਛ ਨਹੀਂ ਕੀਤਾ, ਇਹਦੇ ਬਾਰੇ ਕਦੀ ਨਹੀਂ ਸੋਚਿਆ। ਤੀਹ ਫੁੱਟ ਡੂੰਘਾ ਆ, ਅਗਰ ਇਹਦੇ ਵਿੱਚ ਕੋਈ ਬੱਸ, ਟਰੱਕ, ਕੋਈ ਕਾਰ ਡਿੱਗ ਪਈ, ਉਹ ਕਿਸੇ ਨੂੰ ਕੁਝ ਪਤਾ ਨਹੀਂ ਲੱਗਣਾ, ਲੇਕਿਨ ਡੈੱਡ ਬੋਡੀਆਂ ਕੋਈ ਉੱਪਰ ਆਉਣਗੀਆਂ ਤਾਂ ਫਿਰ ਪਤਾ ਲੱਗੂ ਵੀ ਇੱਥੇ ਕੋਈ ਡਿੱਗਿਆ ਹੋਇਆ ਹੈ।
ਭਗਵੰਤ ਮਾਨ ਨੇ ਦੇਖਣਾ ਵੀ ਕਿੰਨਾ ਕੁ ਵਿਕਾਸ ਕੀਤਾ ਹੈ ਆਪਣਾ।
ਜੈਨ ਪਿੰਡ ਵਿੱਚ ਇੱਥੇ ਬੱਸ ਸਟੈਂਡ ਬਣਾਇਆ ਜਾਵੇ ਤਾਂ ਕਿ ਬੱਸਾਂ ਰੁਕਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਕਹਿੰਦੇ ਨੇ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਪਰ ਇਹ ਪਰਉਪਕਾਰ ਉਦੋਂ ਹੁੰਦਾ ਜਦੋਂ ਛੋਟੇ ਬੱਚੇ ਇੱਥੇ ਪੜ੍ਹ ਲਿਖ ਕੇ ਸਕੂਲਾਂ ਦੇ ਵਿੱਚ ਤੇ ਵੱਡੇ ਅਫਸਰ ਲੱਗਦੇ ਨੇ। ਤੇ ਗੱਲ ਕਰਦੇ ਹਾਂ ਹੁਸ਼ਿਆਰਪੁਰ ਦੇ ਅ, ਚੱਬੇਵਾਲ ਦੇ ਹਲਕੇ ਦੇ ਵਿੱਚ ਪੈਂਦਾ ਅ, ਜਿਆਣ ਪਿੰਡ ਦਾ ਇੱਕ ਪ੍ਰਾਇਮਰੀ ਸਕੂਲ ਹੈ, ਜੋ ਕਿ ਜਿਸ ਦੇ ਹਾਲਾਤ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ। ਉਸ ਦੇ ਨਾਲ ਹੀ ਇੱਕ ਅ, ਟੋਭਾ ਬਣਿਆ ਹੋਇਆ, ਟੋਭੇ ਦਾ ਪਾਣੀ ਜੋ ਸਕੂਲ ਦੇ ਅ, ਜੋ ਨੀਹਾਂ ਨੇ ਉਹਦੇ ਵਿੱਚ ਅ, ਜਾ ਵੜਿਆ ਤੇ ਜੋ ਅੰਦਰ ਜਾਣ ਦੇ ਹਾਲਾਤ ਵਿੱਚ ਬਣ ਚੁੱਕਾ। ਤੇ ਗੱਲ ਕਰਦੇ ਆ ਸਕੂਲ ਦੇ ਅ, ਸੁਵਿਧਾਵਾਂ ਦੀ, ਇੱਥੋਂ ਦੇ ਸਫਾਈ ਪ੍ਰਬੰਧ ਦੀ, ਤਾਂ ਤੁਸੀਂ ਅ, ਸਾਡੇ ਕੈਮਰੇ ਰਾਹੀਂ ਅ, ਸਾਫ਼ ਤੁਸੀਂ ਦੇਖ ਸਕਦੇ ਹੋ ਕਿੱਦਾਂ ਦੀ ਸਫਾਈ ਮੁਹਿੰਮ ਇੱਥੇ ਚੱਲ ਰਹੀ ਹੈ। ਜੋ ਪੰਜਾਬ ਸਰਕਾਰ ਵੱਲੋਂ ਸਫਾਈ ਕਰਵਾਈ ਜਾ ਰਹੀ ਹੈ ਜਾਂ ਸਕੂਲਾਂ ਦਾ ਧਿਆਨ ਰੱਖਿਆ ਜਾ ਰਿਹਾ, ਉਹ ਤੁਸੀਂ ਸਾਡੇ ਕੈਮਰਾ ਰਾਹੀਂ ਦੇਖ ਸਕਦੇ ਹੋ। ਤੇ ਗੱਲਬਾਤ ਕਰਦੇ ਹਾਂ ਇੱਥੋਂ ਦੇ ਪਿੰਡ ਦੇ ਮੋਹਤਬਰ ਵਿਅਕਤੀਆਂ ਨਾਲ ਕਿ ਕੀ ਕਹਿਣਾ ਉਹਨਾਂ ਦਾ। ਇੱਥੇ ਦਾ ਜੋ ਹਾਲਾਤ ਨੇ ਉਹ ਬਦ- ਬਦਤਰ ਤੋਂ ਬਦਤਰ ਜਿਹੜੇ ਹੋ ਰਹੇ ਨੇ, ਕਿਉਂ ਹੋ ਰਹੇ ਨੇ, ਸਰਕਾਰਾਂ ਇਸ ਵੱਲ ਧਿਆਨ ਕਿਉਂ ਨਹੀਂ ਦੇ ਰਹੀਆਂ? ਸੋ ਸਵਾਗਤ ਹੈ G B C update ਦੇ ਵਿੱਚ ਸਰ ਜੀ।
ਹਾਂਜੀ, ਸਾਡੇ ਪਿੰਡ 'ਚ ਇਹ ਅਸੀਂ ਇਹਦਾ ਕਰਾਉਂਦੇ ਆ ਜੀ। ਸਾਡੇ ਇੱਧਰ ਨੂੰ ਪੰਦਰਾਂ ਵੀਹ ਫੁੱਟ ਜਾਂਦਾ ਆ ਚੋਚ ਤੇ ਇੱਧਰ ਨੂੰ ਅੱਠ ਫੁੱਟ ਜਾਂਦਾ ਆ। ਤੇ ਹੁਣ ਗਾਹਾਂ ਦੇਖਦੇ ਆ ਵੀ ਕਿੱਦਾਂ ਇਹ ਗੱਲਬਾਤ ਹੁੰਦੀ ਆ, ਕਿੱਦਾਂ ਨਹੀਂ।
ਅਹ ਕੀ ਕੀ- ਕੀ ਨਾਮ ਹੈ ਸਰ?
ਮੋਹਨ ਸਿੰਘ।
ਮੋਹਨ ਸਿੰਘ ਜੀ, ਕਿਹੜੇ ਪਿੰਡ ਤੋਂ ਤੁਸੀਂ?
ਜੈਨ ਤੋਂ ਜੀ।
ਜੇ ਗੱਲ ਕਰੀਏ ਸਕੂਲ ਦੇ ਹਾਲਾਤਾਂ ਦੀ ਤੇ ਇਹ ਸਕੂਲ ਜਿਹੜਾ ਸਮਾਰਟ ਸਰਕਾਰੀ ਮਿਡਲ ਸਕੂਲ ਜਿਆਨ ਤੇ ਸਮਾਰਟ ਸਕੂਲ ਸਰਕਾਰ ਵੱਲੋਂ ਬਣਾਏ ਗਏ ਨੇ, ਵੱਡੀਆਂ ਉਪਲਬਧੀਆਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਤੇ ਕੀ ਉਪਲਬਧੀਆਂ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇ ਇਹੋ ਜਿਹੀਆਂ?
ਹਾਂਜੀ, ਇਹ ਤਾਂ ਡਿੱਗਣ ਨੂੰ ਫਿਰਦਾ ਜੀ। ਹਾਂਜੀ ਹਾਂਜੀ, ਸਹੀ ਗੱਲ, ਕੁਛ ਨਹੀਂ ਮਿਲਦਾ ਸਾਨੂੰ ਜੀ ਇਹਦੇ ਵਿੱਚ, ਸਾਨੂੰ ਕੁਛ ਨਹੀਂ ਮਿਲਦਾ। ਆਹ ਦੇਖ ਲਓ ਤਾਂ ਸਾਡੇ ਸਫਾਈ ਦੇਖ ਲਓ ਪਹਿਲਾਂ ਤਾਂ ਤੁਸੀਂ, ਆਹ ਦੇਖ ਲਓ ਸਫਾਈ ਸੜਕ ਤੇ, ਸੜਕਾਂ ਤੇ ਸਫਾਈ ਦੇਖ ਲਓ ਕੀ ਬਣਦਾ ਕੀ ਨਹੀਂ। ਨਰੇਗਾ ਵਾਲੇ ਵੀ, ਨਰੇਗਾ ਦਾ ਕੰਮ ਵੀ ਚੱਲਦਾ ਆ, ਉਹ ਵੀ ਨਹੀਂ ਚਲਾਉਂਦੇ ਹਜੇ ਤਾਈਂ।
ਮੇਨ ਰੋਡ ਤੋਂ ਸਕੂਲ ਨੂੰ ਜਿਹੜਾ ਮੇਨ ਮੁੱਖ ਮਾਰਗ ਲੱਗਦਾ, ਮੁੱਖ ਗੇਟ ਬ- ਬਣਿਆ ਹੋਇਆ ਸਕੂਲ ਦਾ, ਉਸ ਦੇ ਰ- ਸੜਕ ਉੱਤੇ ਅਸੀਂ ਉਸ ਮੇਨ ਗੇਟ ਤੇ ਅਸੀਂ ਖੜੇ ਆ ਤੇ ਜਿਹੜਾ ਪਾਣੀ ਦਾ ਹੈਗਾ ਨਿਕਾਸ, ਉਹ ਇਸ ਰਸਤੇ ਵਿੱਚੋਂ ਜੋ ਬਰਸਾਤਾਂ ਆਉਂਦੀਆਂ ਨੇ ਤਾਂ ਇੱਥੋਂ ਪਾਣੀ ਲੰਘਦਾ ਹੁੰਦਾ ਜੀ।
ਹਾਂਜੀ, ਪਾਣੀ ਪਾਣੀ ਦਾ ਨਿਕਾਸ ਸਾਡੇ ਆ ਆਹ ਆ ਜੀ ਪਾਣੀ ਦਾ ਨਿਕਾਸ ਸਾਡੇ, ਪਾਣੀ ਉਧਰ ਤੱਕ ਪਾਣੀ ਆਉਂਦਾ ਹਸਪਤਾਲ ਤੱਕ ਸਾਡੇ। ਬਾਜੇ ਵੇਲੇ ਘਰਾਂ 'ਚ ਵੀ ਆ ਵੜਦਾ, ਜਿਹੜਾ ਵੀ ਗਟਰਾਂ 'ਚ ਸਾਰੇ ਪੈਪ ਡੁੱਬੇ ਹੋ ਆ ਥੱਲੇ, ਉਧਰ ਵੀ ਪੈਪ ਡੁੱਬੇ ਹੋ ਆ, ਵੀ ਪੈਪ ਡੁੱਬੇ ਹੋ ਆ। ਕਿਸੇ ਪਾਸੇ ਸਾਡੇ ਨਿਕਾਸ ਹੈ ਨਹੀਂ ਪਾਣੀ ਦਾ। ਜੇ ਮੀਂਹ ਪਵੇ ਤੇ ਪਾਣੀ ਇੱਧਰ ਨੂੰ ਸੜਕ ਨੂੰ ਇੱਥੋਂ ਪਾਣੀ ਟੱਪਦਾ, ਇੱਥੋਂ ਪਾਣੀ ਟੱਪਦਾ ਨਾਲੇ ਚੋਂ। ਹੋਰ ਪਾਣੀ ਸਾਡਾ ਛੱਪੜ ਦੇਖ ਲਓ ਕਿੱਦਾਂ ਦਾ ਆ। ਅਸੀਂ ਇੱਕ ਵਾਰੀ ਦੋ ਵਾਰੀ ਇਹ ਸਾਫ਼ ਵੀ ਕਰਾ ਚੁੱਕੇ, ਡੂੰਘਾ ਵੀ ਬਹੁਤ ਵਾ, ਪਰ ਇਹ ਸਾਡੀ ਗੱਲ ਨਹੀਂ ਬਣਦੀ ਪਾਣੀ ਦੀ। ਪੈਪ ਪਾਇਓ ਆ, ਅਸੀਂ ਸਾਰੇ ਪਾਸੇ ਜਾ ਚੁੱਕੇ ਆ, ਕੋਈ ਸਾਡਾ ਇਹਦੇ 'ਚ ਕੋਈ ਸਾਡਾ ਪੁੱਛਦਾ ਨਹੀਂ।
ਇਸ ਸੰਬੰਧੀ ਗੱਲਬਾਤ ਕੀਤੀ ਜੋ ਮ- ਇੱਥੇ ਮੰਤਰੀ ਰਹਿ ਚੁੱਕੇ ਨੇ। ਇੱਥੋਂ ਮੰਤਰੀ ਪਹਿਲਾਂ ਸੀਗੇ ਸਰਦਾਰ ਸੋਹਣ ਸਿੰਘ ਠੰਡਲ, ਸ਼੍ਰੋਮਣੀ ਅਕਾਲੀ ਦਲ ਤੋਂ ਮੰਤਰੀ ਬਣੇ ਸੀ।
ਉਹ ਨਹੀਂ ਜੀ ਕੁਝ ਵੀ, ਉਹਨੇ ਕੁਝ ਵੀ ਸਾਡੇ ਪਿੰਡ 'ਚ ਕੀਤਾ। ਸੋਹਣ ਸਿੰਘ ਠੰਡਲ ਨੇ ਸਾਡੇ ਪਿੰਡ 'ਚ ਕੋਈ ਇੱਕ ਇੱਟ ਵੀ ਨਹੀਂ ਲਾਈ, ਕਿਸੇ ਪਾਸੇ ਨਹੀਂ ਉਹ ਕਰਦਾ। ਤੇ ਬਾਕੀ ਰਾਜ ਡਾਕਟਰ ਰਾਜਵਾ ਉਹ ਸਾਡੇ ਪਿੰਡ ਦੇ ਨਾਲ ਆ ਜੀ।
ਉਹਨਾਂ ਵੱਲੋਂ ਕੋਈ ਇਹੋ ਜਿਹੀ ਮੁਹਿੰਮ ਨੂੰ ਛੇੜਿਆ ਗਿਆ ਜਿਹੜੀਆਂ ਇਹ ਜਿੱਥੇ ਬੱਚੇ ਛੋਟੇ ਛੋਟੇ ਬੱਚੇ ਪੜ੍ਹਨ ਆਉਂਦੇ ਨੇ ਤੇ ਇਹ ਉਹ ਕਿਵੇਂ ਇੱਥੇ ਪੜ੍ਹਨ ਆਉਣਗੇ, ਕਿਵੇਂ ਇੱਥੇ?
ਉਹਨਾਂ ਨਾਲ ਜੀ ਦੇਖੋ ਜੀ ਗੱਲਬਾਤ ਇਹ ਹੋਈ ਹੋਈ ਓ ਆ ਸਾਡੀ ਵੀ ਜਿਹੜੇ ਮੈਂ ਬਣੂੰਗਾ ਉਹ ਵੇਲੇ ਤੁਹਾਡਾ ਕੰਮ, ਸਾਡੇ ਪਿੰਡ ਦਾ ਕੰਮ ਵੀ ਉਹ ਕਰਦਾ ਰਿਹਾ, ਗਲੀਆਂ ਵੀ ਬਣਾਈਆਂ, ਸਭ ਕੁਝ ਬਣਾਈਆਂ, ਉਹ ਪਾਰਕ ਵੀ ਬਣੀਓ ਆ ਸਾਡੇ, ਸੜਕਾਂ ਵੀ ਬਣਾਈਆਂ, ਗਲੀਆਂ, ਤੇ ਉਹਦਾ ਕੰਮ ਠੀਕ ਵਾ ਡਾਕਟਰ ਰਾਜ ਦਾ, ਪਰ ਠੰਡਲ ਨੇ ਸਾਡੇ ਪਿੰਡ 'ਚ ਕੁਛ ਨਹੀਂ ਆ ਕੇ ਕੀਤਾ। ਅਸੀਂ ਹੁਣ ਇਹਨੂੰ ਸਾਡੇ ਪੈਪ ਪਏ ਆ ਇੱਧਰ ਨੂੰ, ਉਹ ਪੈਪ ਤਾਂ ਫਸਲ ਨੂੰ ਚੱਲਦੇ ਆ।
ਇਹ ਸਕੂਲ ਜਿਹੜਾ ਕਿ- ਅਹ ਕਿੰਨਾ ਚਿਰ ਹੋ ਗਿਆ ਸਕੂਲ ਖੁੱਲੇ ਨੂੰ ਇੱਥੇ ਬਣੇ ਨੂੰ?
ਇਹਨੂੰ ਤਾਂ ਤੀਹ ਪੈਂਤੀ ਸਾਲ ਹੋ ਗਏ ਜੀ, ਤੀਹ ਤੀਹ ਪੈਂਤੀ ਸਾਲ ਹੋ ਗਏ ਇਹਨੂੰ ਬਣੇ ਨੂੰ।
ਇੱਧਰ ਕਰ ਲਓ। ਹਾਂਜੀ, ਤੀਹ ਪੈਂਤੀ ਸਾਲ ਤੋਂ ਇਹੀ ਹਾਲਾਤ ਨੇ ਇੱਥੇ ਸਕੂਲ ਦੇ।
ਇਹ ਇਹੀ ਹਾਲਾਤ ਵਾ ਛੱਪੜ ਦੇ ਨਾਲ।
ਇਹ ਇਹਨੂੰ ਤੁਸੀਂ ਸਮਾਰਟ ਸਕੂਲ ਕਹਿ ਸਕਦੇ ਹੋ, ਸਮਾਰਟ ਮਿਡਲ ਸਕੂਲ?
ਹਾਂ, ਇਹਨੂੰ ਕਹਿਣਾ ਕਿੱਦਾਂ, ਦੇਖ ਲਓ ਤਾਂ ਤੁਹਾਡੇ ਤਾਂ ਸਾਹਮਣੇ ਹੀ ਆ ਇਹ ਸਾਰਾ ਕੰਮ। ਇਹ ਕੋਈ ਗੌਰਮੈਂਟ ਦੇ ਹੀ ਇਹ ਕਰਨਾ, ਸਾਰਾ ਹੀ ਕੰਮ ਤਾਂ ਗੌਰਮੈਂਟ ਦੇ ਹੀ ਕਰਨਾ। ਸਰਪੰਚ ਵਾ, ਸਰਪੰਚਣੀ ਆ, ਉਹਨਾਂ ਉਨ ਵੀ ਸਾਰੇ ਪਾਸੇ ਗਏ ਕਿਹਾ ਆ, ਦਰਖਾਸ਼ਾਂ ਦਿੱਤੀਆਂ ਆ, ਉੱਤੇ ਤੱਕਰ ਗਏ ਉਹ ਆ, ਪੀ ਡਬਲਯੂ ਵਾਲਿਆਂ ਤੱਕਰ ਗਏ ਉਹ ਆ।
ਡਾਕਟਰ ਰਾਜ ਦੀ ਤੁਸੀਂ ਗੱਲ ਕਰਦੇ ਹੋ, ਡਾਕਟਰ ਰਾਜ ਨੇ ਵਿਕਾਸ ਦਾ ਕੁਝ ਕੰਮ ਕੀਤਾ, ਪਿੰਡ ਦੇ ਥੋੜਾ ਬਹੁਤਾ ਕੰਮ ਕਰਵਾਇਆ, ਪਰ ਉਹਨਾਂ ਦੇ ਧਿਆਨ ਦੇ ਵਿੱਚ ਇਹ ਮਾਮਲਾ ਨਹੀਂ ਆਇਆ ਜਿੱਥੇ ਬੱਚਿਆਂ ਨੇ ਪੜ੍ਹਨਾ ਆ ਕੇ ਜੀ।
ਹਾਂਜੀ ਹਾਂਜੀ। ਇਹ ਮਾਮਲਾ ਜੀ ਇਹ ਉਹ ਨਹੀਂ ਕੁਝ ਵੀ ਕਰ ਸਕਦਾ, ਉਹਦੇ 'ਚ ਇਹਦਾ ਕੰਮ ਨਹੀਂ, ਇਹਦਾ ਗੌਰਮੈਂਟ ਦਾ ਹੀ ਕੰਮ ਆ। ਇਹ ਜੋ ਕਰਨਾ ਗੌਰਮੈਂਟ ਨਹੀਂ ਇਹਨੂੰ ਕਰਨਾ।
ਡਾਕਟਰ ਰਾਜ ਮੌਜੂਦਾ ਵਿਧਾਇਕ ਸੀ ਹਲਕਾ ਚੱਬੇਵਾਲ ਤੋਂ, ਤੇ ਉਹਨਾਂ ਦੇ ਹੱਥ ਵੱਸ ਸੀਗਾ, ਉਹ ਪੰਜਾਬ ਸਰਕਾਰ ਤੱਕ ਪਹੁੰਚ ਕਰਕੇ ਇਸ ਸੰਬੰਧੀ ਮਾਮਲਾ ਉਹਨਾਂ ਦੇ ਸੰਬੰਧੀ ਧਿਆਨ ਦੇ ਵਿੱਚ ਇਹ ਗੱਲ ਲਿਆ ਸਕਦੇ ਸੀ।
ਇਹ ਨਹੀਂ ਜੀ ਕੋਈ ਵੀ ਕਰਦੇ, ਨਾ ਤਾਂ ਕੋਈ ਮਾਸਟਰ ਕਰਦਾ ਆ, ਨਾ ਕੋਈ ਹੋਰ ਕਰਦਾ ਆ। ਬਸ ਆਉਂਦੇ ਆ, ਪਤਾ ਨਹੀਂ ਤਾਂ ਉਹ ਨਿਆਣਿਆਂ ਨੂੰ ਵੀ ਪੜ੍ਹਾਉਂਦੇ ਨਹੀਂ, ਉਹ ਫੋਨਾਂ 'ਤੇ ਲੱਗੇ ਰਹਿੰਦੇ ਆ ਚੌਵੀ ਘੰਟੇ। ਅਤੇ ਆਹ ਹਾਲਤ ਦੇਖ ਲਓ ਸਾਡੇ ਸਕੂਲ ਦੀ।
ਅੱਛਾ, ਜਿਹੜੇ ਟੀਚਰ ਪੜ੍ਹਾਉਣ ਆਉਂਦੇ ਨੇ ਉਹ ਵੀ ਫੋਨਾਂ ਦੇ ਵਿੱਚ ਲੱਗੇ ਹੁੰਦੇ ਜੀ?
ਹਾਂਜੀ, ਉਹ ਵੀ ਇੱਕ ਮਾਸਟਰ ਵਾ, ਉਹ ਇੱਥੇ ਫੋਨ 'ਤੇ ਹੀ ਲੱਗਾ ਰਹਿੰਦਾ ਚੌਵੀ ਘੰਟੇ।
ਤੇ ਇਸ ਸੰਬੰਧੀ ਤੁਸੀਂ ਜਾਣਕਾਰੀ ਦਿੱਤੀ ਹੈ ਆਪਣੇ ਸਿ- ਸਿੱਖਿਆ ਵਿਭਾਗ ਨੂੰ ਜਾਂ ਕਿਸੇ ਅਧਿਕਾਰੀ ਨੂੰ?
ਨਹੀਂ ਨਹੀਂ, ਅਸੀਂ ਨਹੀਂ ਕਿਸੇ ਨੂੰ ਵੀ ਕੁਛ ਵੀ ਕਿਹਾ, ਨਾ ਸਾਨੂੰ ਲੋੜ ਹੀ ਆ ਇਹਨਾਂ ਨੂੰ ਕਹਿਣ ਦੀ।
ਠੀਕ ਹੈ, ਕੀ ਮੰਗ ਕਰਦੇ ਤੁਸੀਂ ਹੁਣ ਜੀ?
ਅਸੀਂ ਤਾਂ ਮੰਗ ਇਹ ਕਰਦੇ ਹਾਂ ਮਹਾਰਾਜ, ਸਾਡਾ ਛੱਪੜ ਦਾ ਨਿਕਾਸ ਕਿਸੇ ਪਾਸੇ ਨੂੰ ਹੋ ਜਾਵੇ, ਚਾਹੇ ਉੱਧਰ ਨੂੰ ਹੋ ਜਾਵੇ, ਚਾਹੇ ਉੱਧਰ ਨੂੰ ਹੋ ਜਾਵੇ। ਇਹ ਛੱਪੜ ਦਾ ਅਸੀਂ ਪੂਰਨਾ ਆ। ਇਹ
ਠੀਕ
ਇਹ ਛੱਪੜ ਦਾ ਅਸੀਂ ਪਾਣੀ ਕੱਢ ਕੇ ਇਹ ਛੱਪੜ ਸਾਰਾ ਪੂਰਨਾ ਆ। ਲਿਆ ਕੇ ਸੁਆਹ ਸਿੱਟਾਂਗੇ, ਸਭ ਕੁਝ ਕਰਾਂਗੇ, ਇਹ ਪੂਰ ਕੇ ਐ ਨਾ ਪਲਾਟ ਬਣਾਉਣਾ ਇਹਦਾ।
ਠੀਕ ਹੈ।
ਹਾਂਜੀ, ਬਸ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਪਰਮਜੀਤ ਸਿੰਘ ਹੈ, ਮੈਂ ਆਰਮੀ ਨੂੰ ਬਿਲੋਂਗ ਕਰਦਾ ਹਾਂ। ਜਿਹੜਾ ਵੀ ਇਹ ਛੱਪੜ ਦਾ ਪਾਣੀ ਵਾਪਸ ਆਉਂਦਾ ਆ, ਜਿੰਨੇ ਵੀ ਬੰਦੇ ਇੱਥੇ ਬਹਿੰਦੇ ਆ, ਛੱਪੜ ਦੇ ਕੋਲ ਦੀ ਲੰਘਦੇ ਆ, ਉਨੇ ਬੰਦੇ ਸਾਰੇ ਬਿਮਾਰ ਹੁੰਦੇ ਆ।
ਇਹ ਕਿਹੜੇ ਪਿੰਡ ਤੋਂ ਤੁਸੀਂ ਜੀ?
ਜਿਆਣ ਪਿੰਡ ਤੋਂ, ਇੱਥੋਂ ਹੀ ਆ।
ਹਾਂਜੀ।
ਇਹ ਬਿਮਾਰ ਦੇ ਹੁਣ ਗਾਹਾਂ ਬੰਦੇ ਦਾ ਕਈ ਤਾਂ ਚੱਲ ਗਏ ਹਸਪਤਾਲ, ਕਈ ਬਿਮਾਰ ਹੋ ਕੇ, ਕਈਆਂ ਨੂੰ ਟੀ ਵੀ ਹੋ ਗਈ, ਕਈਆਂ ਨੂੰ ਹੋ ਗਈ। ਇਹ ਜਿਹੜੀ ਸਮੱਸਿਆ ਪੂਰੀ ਹੋਣੀ ਹੋਣੀ ਚਾਹੀਦੀ ਆ। ਇਹਦਾ ਜਿਹੜਾ ਨਿਕਾਸ ਆ, ਇਹ ਸਿੱਧਾ ਚੋਅ ਦੇ ਵਿੱਚ ਨੂੰ ਪਹਿਲਾਂ ਇਹ ਕਰਨਾ ਚਾਹੀਦਾ ਆ। ਨਹੀਂ ਇਹ ਜਿਹੜੀ ਬਿਮਾਰੀ ਆ, ਕਿਸੇ ਦੇ ਗੁਰਦੇ ਖਰਾਬ ਹੁੰਦੇ ਆ, ਕਿਸੇ ਦੇ ਫੇਫੜੇ ਖਰਾਬ ਹੁੰਦੇ ਆ, ਇਹਦੇ ਵਿੱਚ ਬਿਮਾਰੀ ਇਹਦੇ ਨਾਲ ਬਹੁਤ ਟੱਚ ਕਰਦੀ ਆ। ਇਹ ਇਹ ਸਾਡੀ ਇਹ ਰਿਕੁਐਸਟ ਆ ਗੌਰਮੈਂਟ ਅੱਗੇ, ਇਹ ਜਿਹੜਾ ਨਾਲਾ ਪਾਣੀ ਆ ਨਾ ਟੋਭੇ ਦਾ, ਇਹ ਚੋਅ ਨੂੰ ਕੱਢਿਆ ਜਾਵੇ।
ਤੇ ਇੱਕ ਦੇਖਿਆ ਕਿ ਜਿੱਥੇ ਟੋਭਾ ਗੰਦਾ ਪਾਣੀ ਇਹ ਛੱਪੜ ਨਾਲ ਭਰਿਆ, ਪਾਣੀ ਨਾਲ ਗੰਦੇ ਪਾਣੀ ਨਾਲ ਭਰਿਆ, ਤੇ ਉੱਥੇ ਹੀ ਇੱਕ ਸਕੂਲ ਹੈ, ਮਿਡਲ ਸਕੂਲ।
ਹਾਂਜੀ ਹਾਂਜੀ ਹਾਂ,
ਤੇ ਕੀ ਕਹਿਣਾ ਚਾਹੋਗੇ? ਇੱਕ ਪਾਸੇ ਸਰਕਾਰ ਨੇ ਉਪਲਬਧੀਆਂ ਕੀਤੀਆਂ, ਗੱਲਾਂ ਕਰਦੇ ਆ, ਅਖਬਾਰਾਂ 'ਚ ਵੀ ਆਉਂਦਾ, ਨਿਊਜ਼ ਚੈਨਲ 'ਤੇ ਵੀ ਆਉਂਦਾ, ਸੋਸ਼ਲ ਮੀਡੀਆ ਬੜੀ ਖਬਰਾਂ ਵਾਇਰਲ ਹੁੰਦੀਆਂ ਨੇ ਕਿ ਸਕੂਲਾਂ ਦੇ ਵੱਲ ਖਾਸ ਧਿਆਨ ਦਿੱਤਾ ਜਾ ਰਿਹਾ, ਉਹਨਾਂ ਦੀਆਂ ਜਿਹੜੀਆਂ ਨੇ ਸਪੈਸ਼ਲ ਓਪਰਚੁਨਿਟੀ ਦਿੱਤੀ ਜਾ ਰਹੀ ਹੈ, ਤੇ ਕਿਵੇਂ ਦੇਖਦੇ ਹੋ ਕਿ ਇਹੋ ਜਿਹੀ ਹਾਲਤ ਹੁੰਦੀ ਹੈ ਮਿਡਲ ਜਿਹੜੇ ਸਮਾਰਟ ਸਕੂਲ ਨੇ, ਇਹੋ ਜਿਹੀ ਹਾਲਤ ਹੁੰਦੀ ਹੈ ਉਹਨਾਂ ਦੀ?
ਮੈਂ ਮੈਂ ਲੱਗਦਾ ਇਹ ਸਕੂਲ ਦੇ ਜਿਹੜੇ ਨਿਆਣੇ ਬੱਚੇ ਪੜ੍ਹਨ ਆਉਂਦੇ ਆ ਨਾ, ਉਹਨਾਂ ਵਾਸਤੇ ਵੀ ਇਹ ਟੋਭੇ ਦੀ ਬਹੁਤ ਬਿਮਾਰ ਪ੍ਰੋਬਲਮ ਆ ਬਿਮਾਰ ਹੋਣ ਦੀ। ਜਿਹੜੇ ਮੈਂ ਨਿਆਣੇ ਇੱਥੇ ਪੜ੍ਹਨ ਆਉਂਦੇ ਆ, ਪੰਜ ਦਸ ਦਿਨ ਤਾਂ ਬਿਮਾਰ ਹੋਏ, ਇੱਥੋਂ ਦਵਾਈ ਲੈਣ ਆਉਂਦੇ ਆ, ਕਿਸੇ ਨੂੰ ਬੁਖਾਰ ਚੜ੍ਹ ਜਾਂਦਾ, ਕਿਸੇ ਨੂੰ ਕੁਛ ਹੋ ਜਾਂਦਾ। ਇਹ ਟੋਭੇ ਦੀ ਜਿਹੜੇ ਗੰਦ ਦਾ ਮੁਸ਼ਕ ਆਉਂਦਾ ਨਾ, ਉਹਨਾਂ ਬੰਦਾ ਉੱਦਾਂ ਹੀ ਆਟੋਮੈਟਿਕ ਢਿੱਲਾ ਹੋ ਜਾਂਦਾ। ਇਹ ਸਾਡੀ ਪ੍ਰੋਬਲਮ ਆ। ਜਿਹੜੇ ਇਹ ਪ੍ਰਾਇਮਰੀ ਸਕੂਲ ਦੇ ਨਾਲ ਇਹ ਟੋਭਾ ਲੱਗਦਾ ਆ, ਇਹਦੀ ਸਮੱਸਿਆ ਸਾਡੀ ਹੱਲ ਹੋਣੀ ਚਾਹੀਦੀ ਆ।
ਜਿਹੜੇ ਸਰਦਾਰ ਸੋਹਣ ਸਿੰਘ ਠੰਡਲ ਪਹਿਲਾਂ ਇੱਥੇ ਮੰਤਰੀ ਰਹਿ ਚੁੱਕੇ ਸੀ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਸੀ, ਉਸ ਵੇਲੇ ਮੰਤਰੀ ਮੰਡਲ ਦੇ ਵਿੱਚ ਸੀਗੇ, ਤੇ ਉਹਨਾਂ ਵੱਲੋਂ ਕੋਈ ਇੱਥੇ ਸੰਬੰਧੀ ਧਿਆਨ ਨਹੀਂ ਦਿੱਤਾ ਗਿਆ ਉਹਨਾਂ ਵੱਲੋਂ?
ਮੈਂ ਉਹਨਾਂ ਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ, ਉਹਨੇ ਇਸ ਗੱਲ ਬਾਰੇ ਕੋਈ ਧਿਆਨ ਨਹੀਂ ਦਿੱਤਾ ਹੈਗਾ ਵੀ ਦੁਨੀਆ ਬਿਮਾਰ ਹੁੰਦੀ ਆ ਤੇ ਇੱਦਾਂ ਦਾ ਹੋਸਪਿਟਲ ਜਾਂਦੇ ਲੋਕ, ਕਈ ਵੱਡੇ ਹੋਸਪਿਟਲ ਜਾਂਦੇ ਆ, ਕਈ ਦਵਾਈ ਲੈਣ ਆਉਂਦੇ ਆ। ਇਹਦੇ ਵਿੱਚ ਉਹ ਜਿਹੜੇ ਬੱਚਿਆਂ ਨੂੰ ਬਹੁਤ ਜ਼ਿਆਦਾ ਬਿਮਾਰ ਆ, ਬੱਚਿਆਂ ਦੇ ਮਸ਼ੀਨਰੀ ਜਿਹੜੀ ਅੰਦਰੋਂ ਬਹੁਤ ਨਾਜ਼ੁਕ ਹੁੰਦੀ ਆ, ਉਹ ਢਿੱਲੇ ਹੋ ਜਾਂਦੇ ਆ। ਦਸ ਵੀਹ ਬੱਚੇ ਤਾਂ ਇੱਥੋਂ ਦਵਾਈ ਲੈਣ ਆਉਂਦੇ ਜਿਹਨਾਂ ਨੂੰ ਟੋਭੇ ਦੇ ਨਾਲ ਬੁਖਾਰ ਚੱਲਦਾ। ਸਮੱਸਿਆ ਇਹ ਹੀ ਆ, ਇਹ ਠੰਡ ਨੇ ਇਹਦੇ ਬਾਰੇ ਕੁਛ ਨਹੀਂ ਕੋਈ ਗੱਲਬਾਤ ਕੀਤੀ।
ਹੁਣ ਦੂਜੇ ਪਾਸੇ ਅਸੀਂ ਦੇਖ ਰਹੇ ਹਾਂ ਕਿ ਇਹੀ ਛੱਪੜ ਦਾ ਪਾਣੀ ਪਿੰਡ ਵੱਲ ਨੂੰ ਆ ਰਿਹਾ, ਤੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੇ ਵਿੱਚ ਇਸ ਟਾਈਮ ਵੀ ਮੱਛਰ, ਮੱਖੀ ਮੱਛਰ ਜਿਹੜਾ ਆ ਉਹ ਜੰਮ ਰਿਹਾ ਤੇ ਬਿਮਾਰੀ ਦਾ ਡਰ ਬਣਿਆ ਹੋਇਆ। ਤੇ ਇੱਕ ਥੜਾ ਬਣਿਆ ਜਿੱਥੇ ਬਜ਼ੁਰਗ ਬੰਦੇ ਪਿੰਡ ਦੇ ਆ ਕੇ ਬਹਿੰਦੇ ਨੇ, ਆਪਣੀ ਗੱਲਬਾਤ ਕਰਦੇ ਨੇ, ਸ਼ਾਮ ਦਾ ਸਮਾਂ ਇੱਥੇ ਬਤੀਤ ਕਰਦੇ ਨੇ। ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਜੀ?
ਅਸੀਂ ਚੀਜ਼ ਨੂੰ ਇਹ ਸਕਦੇ ਹਾਂ, ਜਿਹੜਾ ਇਹ ਪਾਣੀ ਟੋਭੇ ਦਾ ਵਾਪਸ ਆਉਂਦਾ, ਇਹ ਬਹੁਤ ਵੱਡੀ ਇਹ ਪ੍ਰੋਬਲਮ ਕੱਢਦਾ ਆ। ਜਿਹੜੇ ਇੱਥੇ ਕੋਈ ਮਰੀਜ਼ ਇੱਥੇ ਦਵਾਈ ਲੈਣ ਆ ਕੇ ਬਹਿੰਦਾ ਆ, ਉਹ ਇੱਥੇ ਦਸ ਮਿੰਟ ਨਹੀਂ ਬਹਿ ਸਕਦਾ। ਇਹ ਸਾਡੇ ਪਿੰਡ ਜਾਣ ਦੇ ਬੰਦੇ ਵੀ ਬਹੁਤ ਜ਼ਿਆਦਾ ਬਿਮਾਰ ਹੋਏ ਆ ਇਹਦੇ ਕਰਕੇ, ਇਸ ਪਾਣੀ ਕਰਕੇ। ਇਸ ਪਾਣੀ ਤੋਂ ਡਰਦੇ ਵੀ ਇੱਧਰ ਦੇ ਪਾਸੇ ਸਾਈਡ 'ਤੇ ਆ ਕੇ ਬਹਿੰਦੇ ਨਹੀਂ, ਅੰਦਰ ਦਵਾ ਲੈਣ ਚੱਲ ਜਾਂਦੇ ਆ। ਇਸ ਬਿਮਾਰੀ ਦੇ ਨਾਲ ਦਵਾ ਲੈਣ ਜਾਂਦੇ ਆ। ਇਹ ਜਿਹੜੀ ਸਮੱਸਿਆ ਸਾਡੇ ਪਿੰਡ ਨੂੰ ਇੱਧਰ ਨੂੰ ਹੱਲ ਹੋਣੀ ਚਾਹੀਦੀ ਆ, ਨਿਕਾਸ ਨਿਕਲਣਾ ਚਾਹੀਦਾ ਇਹ ਚੋਂ ਤੱਕ।
ਤੇ ਹੁਣ ਇਸ ਵੇਲੇ ਮੌਜੂਦਾ ਵਿਧਾਇਕ ਸੀਗੇ ਡਾਕਟਰ ਰਾਜਕੁਮਾਰ, ਕਾਂਗਰਸ ਵੱਲੋਂ ਉਹ ਇੱਥੇ ਵਿਧਾਇਕ ਰਹਿ ਚੁੱਕੇ ਨੇ, ਤੇ ਉਹਨਾਂ ਤੱਕ ਵੀ ਪਹੁੰਚ ਨਹੀਂ ਕੀਤੀ ਗਈ ਇਸ ਸੰਬੰਧੀ
ਹਾਂ, ਉਹਨਾਂ ਉਹਨਾਂ ਨੂੰ ਕਿਹਾ ਸੀਗਾ, ਉਹ ਉਹਨੇ ਕਹਿੰਦੇ ਦੇਖਾਂਗੇ ਇਹਦੇ ਬਾਰੇ ਅੱਗੇ। ਉਹਨੇ ਇਸ ਦੇ ਬਾਰੇ ਕੋਈ ਉਹ ਗੱਲਬਾਤ ਨਹੀਂ ਕੀਤੀ। ਉਹ ਕਾਂਗਰਸ ਦੀ ਪਾਰਟੀ ਕਰਕੇ ਛੱਡ ਕੇ ਇਹ ਝਾੜੂ ਦੇ ਨਾਲ ਉਹਨੇ ਆਪਣਾ ਕੰਡਕਟ ਕਰ ਲਿਆ ਆ। ਇਹ ਕੋਈ ਗੱਲ ਅੱਗੇ ਨਾ ਗਈ ਨਾ ਪਿੱਛੇ ਗਈ, ਇੱਥੇ ਠੱਪ।
ਇੱਥੇ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ, ਮੈਂ ਮੌਜੂਦਾ ਪੰਚਾਇਤ ਦਾ ਮੈਂਬਰ ਹਾਂ, ਪੈਂਚ ਹਾਂ, ਜੈਨ ਪਿੰਡ ਤੋਂ।
ਜੀ ਅੱਛਾ, ਕਿਹੜੇ ਪਿੰਡ ਤੋਂ ਜੀ? ਜਿਆਨ ਪਿੰਡ ਤੋਂ।
ਹਾਂਜੀ, ਬਲਾਕ ਬਲਾਕ ਟੂ ਦਾ ਆ।
ਸਰ, ਇੱਕ ਦੇਖਣ ਚ, ਹਾਂ ਠੀਕ ਹੈ ਸਰ, ਇਹ ਦੇਖਣ ਚ ਆ ਰਿਹਾ ਕਿ ਸਕੂਲ ਜਿਹੜਾ ਮਿਡਲ ਸਕੂਲ ਆ, ਸਰਕਾਰ ਨੇ ਤਾਂ ਬੜੀ ਵੱਡੀਆਂ ਵੱਡੀਆਂ ਗੱਲਾਂ ਕਹੀਆਂ ਨੇ ਕਿ ਉਪਲਬਧੀਆਂ ਕੀਤੀਆਂ ਨੇ, ਮਿਡਲ ਸਕੂਲਾਂ ਨੂੰ ਸਮਾਰਟ ਸਕੂਲ ਦੇ ਵਿੱਚ ਤਬਦੀਲ ਕਰ ਦਿੱਤਾ, ਪਰ ਜੇ ਹਾਲਾਤ ਮੌਜੂਦਾ ਦੇਖੀਏ ਤਾਂ ਜਿਆਨ ਪਿੰਡ ਦਾ ਜਿਹੜਾ ਸਕੂਲ ਹੈ ਉਹ ਟੋਭੇ ਦੇ ਵਿੱਚ ਘਿਰਿਆ ਹੋਇਆ, ਛੱਪੜ ਦੇ ਵਿੱਚ ਘਿਰਿਆ ਹੋਇਆ, ਤੇ ਜਿਹੜਾ ਛੱਪੜ ਦਾ ਪਾਣੀ ਇਹ ਪਿੰਡ ਦੇ ਵਿੱਚ ਵੀ ਆ ਕੇ ਵੜ ਰਿਹਾ ਜੀ, ਤੇ ਕੀ ਕਹਿਣਾ ਚਾਹੋਗੇ ਇਸ ਸੰਬੰਧ 'ਚ?
ਹਾਂਜੀ ਹਾਂਜੀ ਹਾਂਜੀ। ਅਸੀਂ ਜੀ ਬਹੁਤ ਵਾਰੀ ਡੀ ਸੀ ਦੇ ਪੇਸ਼ ਹੋਏ ਹਾਂ, ਅਤੇ ਬਾਕੀ ਵੀ ਇੱਥੇ ਕਈ ਡੀ ਸੀ ਨੇ ਆਪ ਬੰਦੇ ਵੀ ਭੇਜੇ ਆ ਆਪਣੇ ਤੌਰ 'ਤੇ ਵੀ ਇਹਦਾ ਕੋਈ ਹੱਲ ਹੋਣਾ ਚਾਹੀਦਾ, ਲੇਕਿਨ ਉਹ ਐਵੇਂ ਫੂਕੀਆਂ ਫਰੋਟੀਆਂ ਮਾਰ ਕੇ ਜਿਹੜੀ ਮੌਜੂਦਾ ਸਰਕਾਰ ਆ ਉਹਨੇ ਵੀ ਕੁਛ ਨਹੀਂ ਕੀਤਾ, ਇਹਦੇ ਬਾਰੇ ਕਦੀ ਨਹੀਂ ਸੋਚਿਆ।
ਜੀ?
ਸਾਰਿਆਂ ਅੱਗੇ ਅਸੀਂ ਬੇਨਤੀਆਂ ਕਰਕੇ ਹਾਰ ਕੇ ਥੱਕ ਕੇ ਬੈਠੇ ਹਾਂ।
ਡਾਕਟਰ ਰਾਜ ਵੀ ਇੱਥੇ ਵਿਧਾਇਕ ਰਹੇ ਨੇ।
ਬਿਲਕੁਲ, ਡਾਕਟਰ ਰਾਜ ਵੀ ਵਿਧਾਇਕ ਰਹੇ ਨੇ, ਉਹਨਾਂ ਦੇ ਨੋਟਿਸ ਦੇ ਵਿੱਚ ਹੈ ਇਹ ਗੱਲ ਵੀ ਹਾਂ, ਕੋਈ ਕਿਸੇ ਨੇ ਉਪਰਾਲਾ ਨਹੀਂ ਕੀਤਾ ਜੀ ਇਹਦੇ ਬਾਰੇ।
ਹਾਂਜੀ, ਉਹਨਾਂ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਗਿਆ? ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੋਹਣ ਸਿੰਘ ਠੰਡਲ ਜੋ ਮੰਤਰੀ ਮੰਡਲ ਦੇ ਵਿੱਚ ਵੀ ਸੀਗੇ, ਤੇ ਕਿਵੇਂ ਉਹਨਾਂ ਵੱਲੋਂ ਕੋਈ ਉਪਰਾਲਾ?
ਉਹਨਾਂ ਦੇ ਵੱਲੋਂ ਉਪਰਾਲਾ ਤਾਂ ਕੋਈ ਨਹੀਂ ਹੋਇਆ।
ਲੇਕਿਨ ਉਸ ਟਾਈਮ ਸਾਨੂੰ ਇੰਨੀ ਜ਼ਿਆਦਾ ਤੰਗੀ ਨਹੀਂ ਸੀਗੀ, ਕੋਈ ਸੋਚ ਵੀ ਨਹੀਂ ਸੀਗੀ ਇੱਧਰ ਬਣੀ ਪਿੰਡ ਦੀ ਵੀ ਅਸੀਂ ਇਹ ਵੀ ਕੰਮ ਕਰ ਲਈਏ, ਕਿਉਂਕਿ ਜਿਹੜੀ ਸਾਡੇ ਪਿੰਡ ਦੀ ਸੀਵਰੇਜ ਆ ਨਾ, ਉਹ ਚੱਲਦੀ ਪਈ ਸੀਗੀ ਸਹੀ ਸਲਾਮਤ।
ਹੂੰ ਹੂੰ ਠੀਕ ਠੀਕ ਹੈ ਜੀ।
ਅਤੇ ਹੁਣ ਇਹ ਇੱਦਾਂ ਆ ਬਈ ਉਹ ਇਹਦੇ ਨਾਲ ਫਿਰ ਜਿਹੜਾ ਅਸੀਂ ਇੰਨਾ ਅੱਜ ਤੋਂ ਵੀਹ ਸਾਲ ਪਹਿਲਾਂ ਸੀਵਰੇਜ ਪਾਈ ਆ ਪਿੰਡ ਦੇ ਵਿੱਚ, ਉਹ ਵੀ ਸਾਡੀ ਬਲੋਕੇਜ ਹੋ ਰਹੀ ਆ ਅਤੇ ਪ੍ਰੋਬਲਮ ਦਿਨੋਂ ਦਿਨ ਵੱਧ ਰਹੀ ਆ। ਔਰ ਇਹ ਟੋਭਾ ਇੰਨਾ ਡੂੰਘਾ ਆ, ਤੀਹ ਫੁੱਟ ਡੂੰਘਾ ਆ ਤਕਰੀਬਨ।
ਅੱਛਾ ਜੀ,
ਇਹਦੇ ਵਿੱਚੋਂ ਅਸੀਂ ਗਾਰ ਕਢਾਈ ਸੀਗੀ, ਸਫਾਈ ਕਰਾਈ ਸੀਗਾ, ਤੀਹ ਫੁੱਟ ਡੂੰਘਾ ਆ।
ਠੀਕ ਹੈ ਜੀ।
ਅਗਰ ਇਹਦੇ ਵਿੱਚ ਕੋਈ ਬੱਸ, ਟਰੱਕ, ਕੋਈ ਕਾਰ ਡਿੱਗ ਪਈ, ਉਹ ਕਿਸੇ ਨੂੰ ਕੁਛ ਪਤਾ ਨਹੀਂ ਲੱਗਣਾ, ਲੇਕਿਨ ਡੈੱਡ ਬੋਡੀਆਂ ਕੋਈ ਉੱਪਰ ਆਉਣਗੀਆਂ ਤਾਂ ਫਿਰ ਪਤਾ ਲੱਗੂ ਵੀ ਇੱਥੇ ਕੋਈ ਡਿੱਗਿਆ ਹੋਇਆ ਆ।
ਲਓ ਜੀ, ਬੜੀ ਇੱਕ ਵੱਡੀ ਗੱਲ ਕਹੀ ਹੈ ਕਿ ਜੇ ਬੱਸ ਵੀ ਇਸ ਛੱਪੜ ਦੇ ਵਿੱਚ ਡਿੱਗ ਜਾਂਦੀ ਹੈ ਤਾਂ ਉਹਨੂੰ ਵੀ ਲੱਭਣਾ ਔਖਾ, ਤੇ ਜੇ ਕੋਈ ਬੰਦਾ ਆਮ ਇਨਸਾਨ ਰਾਤ ਨੂੰ ਇੱਥੇ ਚੱਲਦਾ, ਕੋਈ ਕਾਰ ਡਿੱਗ ਜਾਂਦੀ ਹੈ ਤਾਂ ਉਹ ਤਾਂ ਲੱਭਣ ਦੇ ਆਸਾਰ ਹੀ ਨਹੀਂ ਬਣਦੇ ਜੀ ਫਿਰ।
ਸਾਡੇ ਪਹਿਲਾਂ ਬੰਦਾ ਡਿੱਗਾ ਸੀ
ਹਾਂਜੀ, ਬਿਲਕੁਲ ਲੱਭਣ ਦੇ ਸਾਰ ਨਹੀਂ ਬਣਨਗੇ। ਇਹ ਤਾਂ ਬਹੁਤ ਖਤਰੇ ਵਾਲਾ ਕੰਮ ਆ।
ਉਹ ਸਾਡੇ ਵਿੱਚੋਂ ਕੱਢਿਆ ਸਾਡੇ ਪਿੰਡ ਦੀ ਫੌਜ ਨੇ ਕੱਢੀ।
ਵੀ ਸਾਨੂੰ ਸਰਕਾਰ ਸਹਿਯੋਗ ਦੇਵੇ ਜਾਂ ਕੋਈ ਗ੍ਰਾਂਟ ਦੇਵੇ ਜਾਂ ਪੰਚਾਇਤ ਨੂੰ ਆ ਕੇ ਕਿਸੇ ਤਰ੍ਹਾਂ ਪ੍ਰੇਰੇ ਕੋਈ ਹੋਵੇ। ਅਸੀਂ ਤਾਂ ਬਾਹਰ ਟੱਕਰਾਂ ਮਾਰ ਕੇ ਹਾਰ ਕੇ ਬਹਿ ਗਏ ਹਾਂ। ਜਿਹਦੇ ਅਫਸਰ ਦੇ ਕੋਲ ਅਸੀਂ ਜਾਈਦਾ, ਉਹ ਮੂਹਰੇ ਸਾਨੂੰ ਇਹ ਜਵਾਬ ਦਿੰਦਾ ਜੀ ਮੈਂ ਇਹਦੇ ਬਾਰੇ ਕੀ ਕਰ ਸਕਦਾ।
ਇੱਕ ਹੋਰ ਚੀਜ਼ ਦੇਖੀ ਕਿ ਜਿਹੜਾ ਪਿੰਡ ਦੀ ਐਂਟਰੈਂਸ ਹੈ ਉਹ ਇਸੇ ਗੰਦੇ ਪਾਣੀ ਨਾਲ ਹੀ ਆਮ ਵਿਅਕਤੀ ਦੀ ਐਂਟਰੈਂਸ ਹੁੰਦੀ ਹੈ, ਇਹਦੇ ਦਰਸ਼ਨ ਪਹਿਲਾਂ ਕਰਨੇ ਪੈਂਦੇ ਨੇ ਜੀ।
ਬਿਲਕੁਲ ਜੀ, ਇਹ ਹੁਣ ਆ ਤੁਹਾਡੇ ਸਾਹਮਣੇ ਆ ਦੇਖੋ, ਇੱਥੇ ਮੱਖੀ ਮੱਛਰ ਪਲ ਰਿਹਾ।
ਹਾਂਜੀ।
ਪਹਿਲਾਂ ਇਸ ਤਰ੍ਹਾਂ ਨਹੀਂ ਸੀਗਾ, ਪਹਿਲਾਂ ਬਿਲਕੁਲ ਸਫਾਈ ਸੀ। ਜਦੋਂ ਸੀਵਰੇਜ ਪਿਆ ਬਿਲਕੁਲ ਸਫਾਈ ਸੀ ਪਿੰਡ ਦੀ। ਲੋਕ ਦੇਖਦੇ ਸੀਗੇ ਵੀ ਜੈਨ ਪਿੰਡ ਦਾ ਵਿੱਚ ਵੀ ਮਾਡਲ ਲਿਆ ਨਵਾਂ ਆ, ਇਹ ਸੀਵਰੇਜ ਪੈ ਗਿਆ ਆ, ਬੜੀ ਸਫਾਈ ਸੀਗੀ, ਲੋਕ ਬੜੇ ਸੁਖੀ ਸੀਗੇ। ਹੁਣ ਤਾਂ ਲੋਕ ਇਸ ਵੇਲੇ ਇੰਨੇ ਦੁਖੀ ਆ ਕਿ ਤੁਸੀਂ ਇਹਦੇ ਬਾਰੇ ਸੋਚ ਵੀ ਨਹੀਂ ਸਕਦੇ।
ਤੇ ਸਰਪੰਚ ਸਾਹਿਬ ਵੱਲੋਂ ਵੀ ਇਸ ਵੱਲ ਧਿਆਨ ਦਿੱਤਾ ਜਾਂਦਾ ਫਿਰ?
ਬਿਲਕੁਲ ਧਿਆਨ ਦਿੱਤਾ ਗਿਆ ਸੀਗਾ, ਕਈ ਵਾਰੀ ਅਸੀਂ ਜਾ ਕੇ ਪੇਸ਼ ਹੋਏ ਆ। ਜੇ ਹੁਣ ਸਰਕਾਰਾਂ ਹੀ ਨਹੀਂ ਕੁਛ ਕਰ ਰਹੀਆਂ, ਉਹ ਗਲੀਆਂ ਨਾਲੀਆਂ ਆ, ਉਹ ਹਰ ਵਾਰੀ ਪੱਟ ਲਓ ਲਾ ਲਓ, ਪੱਟ ਲਓ ਲਾ ਲਓ। ਅਸੀਂ ਘਰ ਬਣਾਉਂਦੇ ਆ, ਕਿਹੜਾ ਬੰਦਾ ਆ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਦਸ ਵਾਰੀ ਘਰ ਬਣਾਊਗਾ? ਆ ਗਲੀਆਂ ਨਾਲੀਆਂ ਤਾਂ ਸਾਡੇ ਦੇਖਦਿਆਂ ਦੇਖਦਿਆਂ ਦਸ ਵਾਰੀ ਬਣ ਗਈਆਂ।
ਹੂੰ
ਜਿਹੜੀ ਪੰਚਾਇਤ ਆਉਂਦੀ ਆ ਉਹ ਗਲੀ ਪੱਟਦੀ ਆ, ਫੇਰ ਬਣਾ ਲਓ, ਗਲੀ ਪੱਟਦੀ ਆ, ਫੇਰ ਬਣਾ ਲਓ। ਜਿਸ ਚੀਜ਼ ਦੀ ਲੋੜ ਆ, ਸਾਨੂੰ ਲੋੜ ਤਾਂ ਰੋਟੀ ਦੀ ਆ, ਸਾਨੂੰ ਕਹਿੰਦੇ ਪਾਣੀ ਪੀ ਕੇ ਸਾਰੋ। ਦੱਸੋ ਜੀ ਕਿੱਦਾਂ ਚੰਗਾ ਕੰਮ ਚੱਲੂਗਾ? ਕੋਈ ਸਰਕਾਰ ਹੈ ਕੋਈ? ਆ ਹੁਣ ਵੀ ਜਿਹੜੇ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ, ਤੂੰ ਕਦੀ ਸੋਚਿਆ ਕਦੀ ਇੱਥੇ?
ਹੂੰ
ਹਾਂਜੀ,
ਕੀ ਅਪੀਲ ਕਰਨਾ ਚਾਹੁੰਦੇ ਸਰਕਾਰਾਂ ਨੂੰ ਜੀ?
ਅਸੀਂ ਤਾਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਇਹ ਜਿਹੜਾ ਪਿੰਡ ਦਾ ਗੰਦਾ ਪਾਣੀ ਆ, ਵੀ ਇਹਦੇ ਮੌਜੂਦਾ ਕੋਈ ਇਹਨੂੰ ਗਾਹਾਂ ਇਹ ਸ਼ਿਫਟ ਹੋਵੇ ਜਾਂ ਇਹਨੂੰ ਥਾਂ ਹੋਰ ਸਾਨੂੰ ਮਿਲੇ, ਅਸੀਂ ਉਹ ਟੋਭਾ ਉੱਧਰ ਨੂੰ ਕੱਢ ਦਈਏ ਸੜਕ ਦੇ ਨਾਲੋਂ, ਜਾਂ ਔਰਾਂ ਕੋਈ ਦੁਰਘਟਨਾ ਵੀ ਆ ਬੱਚਿਆਂ ਦੇ ਨਾਲ ਆ, ਆਹ ਸਕੂਲ ਦੇ ਵਿੱਚ ਨਿਆਣੇ ਪੜ੍ਹਦੇ ਆ ਕਿ ਹੁਣ ਗਰਮੀਆਂ ਦੇ ਦਿਨ ਆ, ਪਾਣੀ ਖੜ੍ਹਾ।
ਜੀ। ਸਕੂਲ ਦੇ ਵਿੱਚ ਨਿਆਣੇ ਪੜ੍ਹਦੇ ਆ, ਕਿਸੇ ਵੇਲੇ ਕੋਈ ਬੱਚਾ ਛੱਤ 'ਤੇ ਚੜ੍ਹਦਾ ਜਾਂ ਉੱਧਰ ਨੂੰ ਜਾ ਵੜਦਾ, ਬੱਚਾ ਵਿੱਚ ਡਿੱਗ ਪਿਆ ਤਾਂ ਬੜੀ ਵੱਡੀ ਦੁਰਘਟਨਾ ਵਾਪਰ ਸਕਦੀ ਹੈ।
ਹਾਂਜੀ, ਨਹੀਂ ਨਹੀਂ ਉਹ ਨਹੀਂ ਜੀ, ਉਹ ਲੱਭ ਨਹੀਂ ਸਕਦਾ ਬੱਚਾ, ਉਹ ਡੈੱਡ ਬੋਡੀ ਲੱਭੂਗੀ।
ਕੋਈ ਵੀ ਚੀਜ਼ ਵਿੱਚ ਡਿੱਗਦੀ ਹੈ ਨਾ ਜੀ, ਕੋਈ ਵੀ ਇਨਸਾਨ ਡਿੱਗਦਾ, ਕੋਈ ਪਸ਼ੂ ਵੀ ਡਿੱਗਦਾ, ਉਹਦੀ ਡੈੱਡ ਬੋਡੀ ਮਿਲੂਗੀ ਕੁਛ ਨਹੀਂ।
ਕਿਹੜੇ ਕਿਹੜੇ ਪਿੰਡਾਂ ਤੋਂ ਇਸ ਸਕੂਲ ਦੇ ਵਿੱਚ ਬੱਚੇ ਪੜ੍ਹਨ ਆਉਂਦੇ ਨੇ ਜੀ?
ਇਹ ਪਿੰਡਾਂ ਦੇ ਵਿੱਚੋਂ ਪਿੰਡ ਜਿਆਣ ਦੇ ਬੱਚੇ ਨੇ ਕੁਛ, ਇੱਥੇ ਅੱਡੇ ਤੋਂ ਜਿਹੜਾ ਨਵਾਂ ਜਿਆਣ ਦਾ ਅੱਡਾ ਵਸਿਆ, ਉੱਥੇ ਇਹ ਬੱਚੇ ਪੜ੍ਹਦੇ ਨੇ। ਇਹ ਅੱਠ ਅੱਠਵੀਂ ਤੱਕ ਹੀ ਆ, ਅੱਠਵੀਂ ਤੱਕ ਇਹ ਸਕੂਲ ਆ।
ਠੀਕ ਹੈ ਜੀ।
ਉਹ ਤੋਂ ਅੱਗੇ ਫਿਰ ਉਹ ਚੱਬੇਵਾਲ ਦਾ ਜਿਹੜਾ ਸਕੂਲ ਆ, ਮੇਨ ਅੱਡੇ 'ਤੇ ਆ, ਜਿਆਣ ਚੱਬੇਵਾਲ ਦਾ ਸਕੂਲ ਆ, ਇਹ ਬੱਚੇ ਉਹਦੇ ਵਿੱਚ ਸ਼ਿਫਟ ਕਰ ਜਾਂਦੇ ਆ। ਸਰਕਾਰਾਂ ਦਾ ਕੋਈ ਸਹਿਯੋਗ ਨਹੀਂ, ਸਰਕਾਰਾਂ ਆਉਂਦੀਆਂ ਜਾਂਦੀਆਂ, ਲਾਰੇ ਲਾ ਕੇ ਬਸ ਕੰਮ ਖਤਮ ਆ। ਜਿਸ ਚੀਜ਼ ਨੂੰ ਪਿੰਡ ਨੂੰ ਚਾਹੀਦਾ ਉਹਦੇ ਬਾਰੇ ਕੁਛ ਨਹੀਂ ਗਾ, ਜਿਹੜੀ ਨਹੀਂ ਚਾਹੀਦੀ ਆ ਉਹ ਚੱਕੂ। ਆ ਜਾਓ ਚਾਹ ਪਾਣੀ।
ਸੋ ਜਿਹੜਾ ਵਿਕਾਸ ਦਾ ਕਾਰਜ ਹੈ ਉਹ ਸਿਰਫ ਇੱਕ ਕਾਗਜ਼ਾਂ ਵਿੱਚ ਹੀ ਰਹਿ ਗਿਆ। ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਪਰ ਵਿਕਾਸ ਨਾਮ ਦਾ ਜਿਹੜੀ ਵਿਵਸਥਾ ਉਹਨੂੰ ਨਜ਼ਰ ਅੰਦਾਜ਼ ਕੀਤਾ ਜਾ ਰਿਹਾ। ਤੇ ਇਹ ਜੋ ਹਾਲਾਤ ਤੁਹਾਨੂੰ ਅਸੀਂ ਦਿਖਾਏ ਨੇ ਪਿੰਡ ਜਿਆਨ, ਜੋ ਕਿ ਹੁਸ਼ਿਆਰਪੁਰ ਚੰਡੀਗੜ੍ਹ ਮੁੱਖ ਮਾਰਗ ਕੇ ਹਲਕਾ ਚੱਬੇਵਾਲ ਦੇ ਨਜ਼ਦੀਕ ਹੀ ਪੈਂਦਾ, ਤੇ ਇਹ ਉੱਥੋਂ ਦੇ ਹਾਲਾਤ ਨੇ। ਤੇ ਬੱਚੇ ਜਿਹੜੇ ਇੱਥੇ ਪੜ੍ਹਨ ਆਉਂਦੇ ਨੇ ਉਹ ਬਿਮਾਰੀਆਂ ਨਾਲ ਜੂਝਦੇ ਨੇ ਤੇ ਉਹ ਬਿਮਾਰ ਹੋਣ ਤੋਂ ਬਾਅਦ ਹਸਪਤਾਲਾਂ ਵਿੱਚੋਂ ਦਵਾਈਆਂ ਵੀ ਉਹਨਾਂ ਨੂੰ ਲੈਣੀਆਂ ਪੈਂਦੀਆਂ ਨੇ। ਸੋ ਕਿਸ ਤਰ੍ਹਾਂ ਉਹ ਇੱਥੇ ਵਿੱਦਿਆ ਹਾਸਲ ਕਰਕੇ ਤੇ ਆਪਣੇ ਆਪ ਨੂੰ ਉੱਚ ਲੈਵਲ ਪੱਧਰ ਤੱਕ ਨੌਕਰੀਆਂ ਲਈ ਆਪਣੇ ਵੱਡੇ ਅਫਸਰ ਕਿੱਦਾਂ ਬਣ ਸਕਦੇ ਨੇ, ਇਹ ਇੱਕ ਬੜੇ ਹੀ ਦੇਖਣ ਵਾਲੀ ਗੱਲ ਹੈ। ਸਰਕਾਰ ਲਈ ਇੱਕ ਬੜੀ ਹੀ ਮੰਦਭਾਗੀ ਗੱਲ ਹੈ। ਸਰਕਾਰ ਨੂੰ ਇਸ ਬਾਰੇ ਸੋਚਣਾ ਹੋਵੇਗਾ, ਸੋਚਣ ਦੀ ਇੱਕ ਲੋੜ ਹੈ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਂ ਕੁੰਦਨ ਸਿੰਘ ਹੈ।
ਕਿਹੜੇ ਪਿੰਡ ਨੂੰ ਬਿਲੋਂਗ ਕਰਦੇ ਤੁਸੀਂ?
ਮੈਂ ਇਸ ਪਿੰਡ ਨੂੰ ਬਿਲੋਂਗ ਕਰਦਾ ਮੈਂ।
ਅੱਛਾ, ਜਿਆਨ ਪਿੰਡ ਤੋਂ। ਤੇ ਸਰ, ਇੱਕ ਦੇਖਿਆ ਗਿਆ ਕਿ ਪਿੱਛੇ ਵੱਡਾ ਵੱਡਾ ਛੱਪੜ ਹੈ ਤੇ ਵਿੱਚ ਸਕੂਲ ਹੈ।
ਹਾਂਜੀ ਹਾਂਜੀ।
ਐਦਾਂ ਲੱਗਦਾ ਕਿ ਜਿਹੜਾ ਛੱਪੜ ਸਕੂਲ ਦੇ ਵਿੱਚ ਬਣਾਇਆ ਗਿਆ ਜੀ, ਠੀਕ ਹੈ ਜੀ, ਜਾਂ ਕਹਿ ਲਓ ਕਿ ਸਕੂਲ ਨੂੰ ਛੱਪੜ ਦੇ ਵਿੱਚ ਬਣਾਇਆ ਗਿਆ ਤੇ ਬੱਚੇ ਉੱਥੇ ਪੜ੍ਹਨ ਆਉਂਦੇ ਨੇ, ਤੇ ਕਿਵੇਂ ਦੇਖਦੇ ਹੋ ਬੱਚੇ ਬਿਮਾਰ ਵੀ ਹੁੰਦੇ ਨੇ,
ਬਿਮਾਰ ਵੀ ਹੋ ਜਾਂਦੇ, ਮੱਛਰ ਵੀ ਆਉਂਦਾ ਜੀ ਬਹੁਤ। ਪਾਣੀ
ਤੇ ਕਿੱਦਾਂ ਦੀ ਉਪਲਬਧੀ ਦੇਖਦੇ ਹੋ ਕਿ ਸਰਕਾਰ ਤਾਂ ਕਹਿ ਰਹੀ ਸਮਾਰਟ ਸਕੂਲ ਬਣਾਏ ਅਸੀਂ?
ਸਮਾਰਟ ਸਕੂਲ ਕਿੱਥੇ ਆ ਦੇਖ ਲਓ, ਜੇ ਸਮਾਰਟ ਕਿੱਦਾਂ ਬਣਾਇਆ ਦੇਖ ਲਓ। ਪਿੰਡ ਸਾਡਾ ਉੱਦਾਂ ਹੀ ਹੈ। ਹਾਂਜੀ, ਕੁਛ ਨਹੀਂ, ਸਾਨੂੰ ਤਾਂ ਉਪਲਬਧੀ ਕੋਈ ਦੇ ਦੇਣੀ ਹੈ। ਸੜਕ ਸੜਕਾਂ ਦੇਖ ਲਓ ਕਿੱਦਾਂ, ਚੱਬੇਵਾਲ ਤੋਂ ਇੱਧਰ ਨੂੰ ਚੱਲ ਜਾਓ, ਆਪਣੇ ਭਾਂ ਵੱਲ ਨੂੰ ਚੱਲ ਜਾਓ, ਉੱਧਰ ਵੀ ਸੜਕ ਟੁੱਟੀ ਹੋਈ ਪਈ ਹੈ, ਟੋਏ, ਤੁਸੀਂ ਤੁਰ ਕੇ ਨਹੀਂ ਜਾ ਸਕਦੇ ਉੱਥੇ।
ਅੱਛਾ,
ਹਰੇਕ ਹਰੇਕ ਪਿੰਡ ਵਿੱਚ ਜਾਂਦਾ ਮੈਂ, ਉੱਥੇ ਉੱਥੇ ਸੜਕਾਂ ਟੁੱਟੀਆਂ ਹੀ ਆ।
ਟੁੱਟੀ ਆਈਆਂ ਸਾਰੇ।
ਹਾਂਜੀ,
ਸਰਦਾਰ ਸੋਹਣ ਸਿੰਘ ਠੰਡਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਸ ਵੇਲੇ ਮੰਤਰੀ ਮੰਡਲ ਦੇ ਵਿੱਚ ਸੀ, ਜੋ ਕਿ ਹਲਕਾ ਚੱਬੇਵਾਲ ਨੂੰ ਬਿਲੋਂਗ ਕਰਦੇ ਸੀ। ਉਸ ਤੋਂ ਬਾਅਦ ਡਾਕਟਰ ਰਾਜਕੁਮਾਰ ਇੱਥੋਂ ਵਿਧਾਇਕ ਰਹਿ ਚੁੱਕੇ ਨੇ ਕਾਂਗਰਸ ਪਾਰਟੀ ਤੋਂ, ਤੇ ਇਹਨਾਂ ਵੱਲੋਂ ਕੋਈ ਵਿਕਾਸ ਕਾਰਜ ਨਹੀਂ ਕੀਤੇ ਗਏ, ਇਸ ਸੰਬੰਧੀ ਦੇਖਿਆ ਨਹੀਂ ਗਿਆ?
ਆਪਣੇ ਰਾ ਰਾਜ ਸਾਹਿਬ ਨੇ ਤਾਂ ਕੀਤਾ ਬਹੁਤ। ਆਹ ਸੜਕ ਦੋ ਵਾਰੀ ਬਣਾਤੀ ਆ ਪਿੰਡਾਂ, ਉੱਧਰ ਵੀ ਬਣਾਤੀ, ਇੱਧਰ ਵੀ ਬਣਾਤੀ ਹੈ, ਬਸ ਪਰਲੇ ਪਾਸੇ ਵੀ ਬਣਾਤੀ ਹੈ। ਹੁਣ ਜਿਹੜੀ ਹੁਣ ਸਰਕਾਰ ਆ, ਉਹ ਹੁਣ ਤਾਂ ਅਗਾਂਹ ਤਾਂ ਉਹਨੇ ਦੇਖਣਾ, ਭਗਵੰਤ ਮਾਨ ਨੇ ਦੇਖਣਾ ਵੀ ਕਿੰਨਾ ਕੁ ਵਿਕਾਸ ਕੀਤਾ ਆਪਾਂ।
ਮੈਂ
ਠੀਕ ਹੈ ਜੀ।
ਤੁਹਾਨੂੰ ਦੇਖਦਾ ਹੀ ਹੈ ਵਿਕਾਸ ਕਿੱਦਾਂ ਕੀਤਾ ਆ।
ਪਿੰਡ ਦੇ ਵਿੱਚ ਐਂਟਰ ਕਰਦੇ ਸਾਰੇ ਹੀ ਦਰਸ਼ਨ ਹੁੰਦੇ ਨੇ ਜੀ ਇਹ ਗੰਦੇ ਪਾਣੀ ਦੇ।
ਹਰੇਕ
ਠੀਕ ਹੈ ਜੀ, ਜਿਹੜੀ ਬਦਬੂ ਭਰਿਆ ਪਾਣੀ ਇੱਥੇ।
ਅਸੀਂ ਇੱਥੇ ਬਹਿੰਦੇ ਹਾਂ, ਰੋਜ਼ ਮੁਸ਼ਕ ਆਉਂਦਾ ਇੱਥੋਂ, ਮੱਛਰ ਆਉਂਦਾ, ਬਿਮਾਰ ਵੀ ਹੋ ਸਕਦੇ ਆ, ਸਿਆਣੇ ਬੰਦੇ ਬਿਮਾਰ ਵੀ ਹੋ ਸਕਦੇ ਆ। ਆਹ ਪਿੰਡ ਆਪਣੇ ਪਿੰਡ ਦੇ। ਅਤੇ ਸਾਡੇ ਜਿਹੜੇ ਮੈਂ ਥੋੜ੍ਹਾ ਜਿਹਾ ਆਪਣੇ ਮੁਲਾਜ਼ਮ ਰਿਟਾਇਰ ਹੋਇਆ, ਵੀਹ ਸੌ ਸੋਲਾਂ ਦਾ ਸਾਡਾ ਬਕਾਇਆ ਇਹ ਵਧੀਆ ਤਨਖਾਹ ਦਾ ਵੀ ਨਹੀਂ ਦਿੱਤਾ, ਕਦੇ ਦੇਵਾਂਗੇ, ਹਾਲੇ ਤੱਕ ਦਿੱਤਾ ਨਹੀਂ।
ਅੱਛਾ ਜੀ,
ਦੋ ਸੌ ਪਰਸੈਂਟ ਡੀ ਏ ਦਾ ਸਾਡਾ ਬਕਾਇਆ ਰਹਿੰਦਾ, ਡੀ ਏ ਵੀ ਨਹੀਂ ਦਿੱਤਾ ਸਾਡਾ, ਬਕਾਇਆ ਵੀ ਨਹੀਂ ਦਿੰਦੀ ਉਹ।
ਠੀਕ ਹੈ ਜੀ,
ਯੂਨੀਅਨ ਜਾਂਦੀ ਹੈ, ਟਾਈਮ ਦੇ ਦਿੰਦਾ, ਦੌੜ ਜਾਂਦਾ ਇਹ, ਗੱਲਬਾਤ ਨਹੀਂ ਕਰਦਾ ਕਿਸੇ ਯੂਨੀਅਨ ਵੀ ਨਹੀਂ ਕਰਦਾ।
ਠੀਕ ਹੈ,
ਸਾਰੇ ਯੂਨੀਅਨ ਸਾਰੀਆਂ ਔਖੀਆਂ ਹੋਈਆਂ ਹਨ। ਹਾਂਜੀ ਹਾਂ, ਸਾਡਾ ਜਿਹੜਾ ਪਾਣੀ ਛੱਪੜ ਦਾ ਪਾਣੀ ਇਹ ਸਾਡਾ ਜਲਦੀ ਤੋਂ ਜਲਦੀ ਇਹਨੂੰ ਠੀਕ ਕੀਤਾ ਜਾਵੇ।
ਠੀਕ ਹੈ ਜੀ।
ਨਿਆਣੇ ਪੜ੍ਹਦੇ ਆ ਛੋਟੇ ਛੋਟੇ, ਉਹਨਾਂ ਦੇ ਬਿਮਾਰ ਵੀ ਹੋ ਸਕਦੇ ਆ। ਅਸੀਂ ਪਾਣੀ ਇੱਥੇ ਟੋਬੇ ਨਾਲ ਦੇਖਿਆ ਜੀ ਅਸੀਂ।
ਤੇ ਲੋਕ ਸਭਾ ਹਲਕਾ ਜਿਹੜੇ ਤੋਂ ਮੈਂਬਰ ਸੋਮ ਪ੍ਰਕਾਸ਼ ਜੀ ਨੇ, ਉਹਨਾਂ ਵੱਲੋਂ ਕਿੱਦਾਂ ਦੀਆਂ ਉਪਲਬਧੀਆਂ ਦੇਖਦੇ ਹੋ? ਇੱਧਰ ਦੌਰਾ ਕੀਤਾ ਗਿਆ ਕਦੀ ਉਹਨਾਂ ਵੱਲੋਂ?
ਪੰਜਾਬ ਦੇ ਮੈਨੂੰ ਮੈਂ ਐਮ ਪੀ ਬਣਿਆ, ਉਹ ਤਾਂ ਇੱਥੇ ਆਇਆ ਨਹੀਂ, ਸਾਡੇ ਪਿੰਡ ਜਾਣ 'ਚ ਆਇਆ ਨਹੀਂ ਹੈ। ਜਾਂਦਾ ਹੁਸ਼ਿਆਰਪੁਰ ਆ ਜਾਂਦਾ ਆ, ਉੱਥੇ ਦੋ ਕਰ ਦਿੰਦਾ, ਮੈਂ ਇੰਨਾ ਕੀਤਾ ਇੰਨਾ ਕੀਤਾ, ਸਾਡੇ ਪਿੰਡ 'ਚ ਕੋਈ ਆਇਆ ਨਹੀਂ ਹੈ। ਪਹਿਲਾਂ ਵਿਕਾਸ ਤਾਂ ਆਇਆ ਸਾਡਾ, ਜਿਹੜਾ ਪਾਣੀ ਆ ਰੁਕਿਆ ਸਾਡਾ ਪਾਣੀ, ਗੰਦਾ ਪਾਣੀ ਆ, ਨਿਆਣੇ ਖੇਡਦੇ ਤੇ ਨਿਆਣੇ ਖੇਡਦੇ ਖੇਡਦੇ ਡਿੱਪੜ ਤਾਂ ਫਿਰ ਤਾਂ ਗਿਆ।
ਜਿੱਥੇ ਗੰਦਾ ਪਾਣੀ ਹੈ ਉੱਥੇ ਹੀ ਲਿਖਿਆ ਹੈ ਚਿਲਡਰਨ ਪਾਰਕ,
ਹਾਂਜੀ,
ਕਿਵੇਂ ਦੇਖਦੇ ਹੋ ਜੀ?
ਇਹ ਤਾਂ ਇਹ ਤਾਂ ਠੀਕ ਨਹੀਂ ਹੈ ਜੀ। ਉਹ ਤਾਂ ਉਹਨਾਂ ਦਾ ਆਪਣੇ ਆ ਜੀ, ਬਹੁਤ ਬਹੁਤ ਪਹਿਲਾਂ ਦਾ ਬਣਾਇਆ ਆ, ਇਹ ਤਾਂ ਹੁਣ ਆਇਆ ਪਾਣੀ।
ਅੱਛਾ ਜੀ,
ਪਹਿਲਾਂ ਕਹਿੰਦੇ ਸੀ ਬਣਾ ਦੇਣਾ, ਉਹ ਤਾਂ ਪਾਣੀ ਕੱਢ ਦੇਣਾ ਚੋਰ ਨੂੰ, ਉਹ ਵੀ ਰੋਕ ਦਿੱਤਾ ਪਿੰਡ, ਕਈ ਕਈ ਪਿੰਡਾਂ ਨੇ ਰੋਕ ਦਿੱਤਾ ਵੀ ਸਾਡਾ ਪਾਣੀ ਨਹੀਂ ਨਿਕਲ ਦਿੱਤਾ, ਵਿਕਾਸ ਨਹੀਂ ਹੋਣ ਦਿੱਤਾ ਸਾਡਾ ਪਾਣੀ ਦਾ।
ਠੀਕ ਹੈ ਜੀ। ਤੇ ਕੀ ਕੀ ਅਪੀਲ ਕਰਨੀ ਚਾਹੁੰਦੇ ਸਰਕਾਰ ਨੂੰ?
ਆਏ ਤਾਂ ਇਹ ਵੀ ਸਾਡਾ ਜਿਹੜੀਆਂ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣ, ਸਾਡੀਆਂ ਵੀ ਮੁਲਾਜ਼ਮਾਂ ਦੀਆਂ ਮੰਗਾਂ, ਸਾਡੇ ਪਿੰਡ ਦੀਆਂ ਵੀ ਮੰਗਾਂ ਜਿਹੜੀਆਂ ਮੰਨੀਆਂ ਜਾਣ, ਕਿ ਸਾਨੂੰ ਜਿਹੜਾ ਵੀ ਬਣੇ ਤਾਂ ਉਹ ਸਾਨੂੰ ਪਹਿਲਾਂ ਆਵੇ, ਇੱਥੇ ਆਵੇ ਸਾਨੂੰ, ਹੈ ਨਾ ਜੀ। ਹਾਂ, ਮੇਰਾ ਤਾਂ ਇਹੀ ਆ ਵੀ ਸਾਡਾ ਇੱਥੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ, ਸਾਨੂੰ ਸੜਕਾਂ ਬਣਨੀਆਂ ਚਾਹੀਦੀਆਂ, ਸਾਰੇ ਪਿੰਡਾਂ ਦੀਆਂ ਸੜਕਾਂ ਬਣਨੀਆਂ ਚਾਹੀਦੀਆਂ। ਸਾਰੇ ਪਿੰਡ ਜਿੱਥੇ ਵੀ ਮੈਂ ਜਾਂਦਾ ਉੱਥੇ ਟੋਏ ਪਏ ਆ, ਕੋਈ ਵੀ ਆ ਵਿਕਾਸ ਨਹੀਂ ਹੋਇਆ। ਕਿ ਐਵੇਂ ਕਹੀ ਜਾਂਦੇ ਵਿਕਾਸ ਹੋਇਆ ਜੀ, ਇੰਨਾ ਇੰਨਾ ਕੀਤਾ, ਇੰਨੇ ਕਰੋੜ ਰੁਪਈਆ ਲਾਤਾ, ਕਿੱਥੇ ਲਾਇਆ ਲਾਇਆ ਕਿੱਥੇ ਆ ਮੈਨੂੰ ਦੱਸੋ ਪਹਿਲਾਂ, ਲਾਇਆ ਕਿੱਥੇ ਤੇ ਲਾਇਆ ਇਹਨਾਂ ਨੇ, ਹੈਂ? ਨਾ ਮੁਲਾਜ਼ਮਾਂ ਨੂੰ ਕੋਈ ਦਿੰਦਾ, ਜੇ ਮੁਲਾਜ਼ਮ ਜਾਂਦੇ ਆ ਤਾਂ ਉਹਨਾਂ ਨੂੰ ਲੱਠੇ ਲਾਠੀਆਂ ਪੈਂਦੀਆਂ ਉਹਨਾਂ ਦੇ, ਐਵੇਂ ਐਵੇਂ ਪੜ੍ਹੇ ਹੋਏ ਬੰਦੇ ਉਹਨਾਂ ਨੂੰ ਲਾਠੀਆਂ ਮਾਰਦੇ ਆ। ਇਹ ਵਿਕਾਸ ਹੋਇਆ ਜੀ ਸਾਡੇ ਸਾਡੇ ਪੰਜਾਬ ਦਾ ਵਿਕਾਸ ਆਹ ਹੁੰਦਾ। ਜੇ ਕੋਈ ਕੋਈ ਮਿਲਣ ਜਾਂਦਾ ਸਾਨੂੰ ਪੱਕੇ ਕਰੋ, ਕੱਚੇ ਵੀ ਤੀਹ ਤੀਹ ਸਾਲ ਹੋ ਗਏ ਰਿਟਾਇਰ ਹੋ ਗਏ, ਚਲ ਗਏ, ਤਿੰਨ ਤਿੰਨ ਹਜ਼ਾਰ ਰੁਪਈਆ ਤਨਖਾਹ ਲੈਂਦੇ ਆ ਕੱਚੇ, ਉਹਨਾਂ ਨੂੰ ਬਣਾਉਂਦਾ ਹੀ ਨਹੀਂ ਹੈ। ਪੱਕੇ ਦਾ ਕਰੋ, ਜੇ ਜੇ ਵੋਟਾਂ ਲੈਣੀਆਂ ਤਾਂ ਗਾਂ ਪੱਕੇ ਦਾ ਕਰੋ ਉਹਨਾਂ ਨੂੰ।
ਤਾਂ ਅੱਗੇ ਸਾਡੇ ਬਜ਼ੁਰਗ ਆ, ਇਹਨਾਂ ਨੂੰ ਵੀ ਦੇਖ ਲਓ ਪੂਰਾ ਪੁੱਛ ਕੇ ਕੀ ਕਿੱਦਾਂ ਵਿਕਾਸ ਹੋਇਆ ਸਾਡੇ ਪਿੰਡ ਦਾ।
ਪੁੱਛ ਲਿਆ, ਪੁੱਛ ਲਿਆ।
ਮਰਾਰ ਸਿੰਘ।
ਕਿਹੜੇ ਪਿੰਡ ਤੋਂ?
ਜੈਨ।
ਤਾਂ ਕਿੱਦਾਂ ਦੀ ਸੁਵਿਧਾ ਭਾਲਦੇ ਪਿੰਡ ਦੇ ਵਿੱਚ?
ਮੈਂ ਚਾਹੁੰਦਾ ਹਾਂ ਕਿ ਜੈਨ ਪਿੰਡ ਵਿੱਚ ਇੱਥੇ ਬੱਸ ਸਟੈਂਡ ਬਣਾਇਆ ਜਾਵੇ ਤਾਂ ਕਿ ਬੱਸਾਂ ਰੁਕਣ।
ਅੱਛਾ, ਤੇ ਹੋਰ ਕੁਛ?
ਅਤੇ ਬਿਮਾਰ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ ਕਿਉਂਕਿ ਉਹਨਾਂ ਤੋਂ ਤੁਰ ਨਹੀਂ ਹੁੰਦਾ ਫਿਰ ਤੁਰ ਕੇ ਜਾਣਾ ਹੋਵੇ ਤਾਂ।
ਠੀਕ ਹੈ। ਹੋਰ ਕੋਈ ਸਾਈਕਲ ਬਾਰੇ ਵੀ ਕੁਛ ਕਹਿ ਰਿਹਾ ਸੀ?
ਉਹ ਸਪੀਡ ਬ੍ਰੇਕਰ ਨਾਲ ਉਹ ਚੈਨ ਜਿਹੀ ਉਤਰ ਜਾਂਦੀ ਆ ਇਹਦੀ, ਉਹ ਜਦੋਂ ਉੱਪਰ ਰੋਕਾ ਪੈਂਦਾ, ਅੱਗੇ ਨੱਟ ਜਿਹਾ ਹੋ ਜਾਂਦਾ।
ਅੱਛਾ। ਕਢਵਾ ਦੇਣੇ ਚਾਹੀਦੇ ਸਪੀਡ ਬ੍ਰੇਕਰ, ਘਟਾ ਦੇਣੇ ਚਾਹੀਦੇ।
ਥੋੜ੍ਹੇ ਜਿਹੇ ਕਢਵਾ ਦੇਣੇ ਚਾਹੀਦੇ, ਥੋੜ੍ਹੇ ਰੱਖਣੇ ਚਾਹੀਦੇ।
G B C UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਇਜਾਜ਼ਤ ਦਿਓ, ਧੰਨਵਾਦ।